ਅੱਜ ਅਸੀਂ ਮਈਆ ਭਗਵਾਨ ਦੇ ਡੇਰੇ ਵਿੱਚ ਮੀਟਿੰਗ ਕੀਤੀ ਆ, ਜਿਹਦੇ ਵਿੱਚ ਮੋਹਤਬਰ ਸਾਰੇ ਆਗੂ ਆਏ ਆ, ਮੋਹਤਬਰ ਸੱਜਣ ਆਏ ਆ, ਜਿਹਨਾਂ ਵਿੱਚ ਰਾਮਗੜ੍ਹ ਦੀ ਪੰਚਾਇਤ ਤੇ ਨਾਲ ਹੀ ਪੰਜ ਢੇਰੇ ਦੀ ਪੰਚਾਇਤ, ਦੋਨੇ ਸਰਪੰਚ ਆਏ ਹੋਏ ਆ। ਤੇ ਉਹਦੇ ਵਿੱਚ ਫੈਸਲਾ ਕੀਤਾ ਵੀ ਜਿਹੜਾ ਪਹਿਲਾਂ ਅਹ, ਸਾਰੀ ਕਮੇਟੀ ਨੇ ਫੈਸਲਾ ਕੀਤਾ ਸੀਗਾ, ਜਿਹੜੀ ਕਮੇਟੀ ਸਾਡੇ ਸਾਡੇ ਸੰਧੂ ਸਾਹਿਬ ਜੀ ਖੜੇ ਆ, ਇਹਨਾਂ ਨੇ ਫੈਸਲਾ ਕੀਤਾ ਵੀ ਜਿਹੜਾ ਧਰਨਾ ਬਾਈ ਤਰੀਕ ਨੂੰ ਲਾਉਣਾ ਆ ਬੀਡੀਓ ਦਫ਼ਤਰ ਦੇ ਮੂਹਰੇ। ਮਸਲਾ ਜਿਹੜਾ ਆ ਪਾਣੀ ਦਾ ਆ, ਪਾਣੀ ਜਿਹੜਾ ਆ ਲਗਾਤਾਰ ਹੀ ਮਈਆ ਦਰਬਾਰ ਦੇ ਸਾਹਮਣੇ ਜਿਹੜਾ ਪੁਲ ਆ ਉਹਦੇ ਵਿੱਚ ਪੈ ਰਿਹਾ, ਗੰਦਾ ਪਾਣੀ ਆ, ਉਹਦੇ ਵਿੱਚ ਮੁਸ਼ਕ ਆ ਰਿਹਾ, ਉਹਦੇ ਨਾਲ ਬਿਮਾਰੀਆਂ ਫੈਲਣ ਦਾ ਖਤਰਾ ਆ ਤੇ ਹੋਰ ਵੀ ਬਹੁਤ ਰਾਹਗੀਰ ਜਿਹੜੇ ਲੰਘਦੇ ਆ ਉਹਨਾਂ ਦਾ ਲੰਘਣਾ ਔਖਾ ਹੋਇਆ। ਉੱਥੇ ਕਈ ਵਾਰੀ ਟਰੱਕ ਉਲਟਦੇ ਆ, ਕਈ ਵਾਰੀ ਗੱਡੀਆਂ ਉਲਟਦੀਆਂ, ਕਈ ਵਾਰੀ ਟਰਾਲੀਆਂ ਉਲਟਦੀਆਂ, ਉੱਥੇ ਕਈ ਵਾਰੀ ਘਟਨਾ ਵੀ ਵਾਪਰੀਆਂ ਜਿਹੜੇ ਐਕਸੀਡੈਂਟ ਹੋਏ ਆ। ਇਸ ਕਰਕੇ ਸਾਰਿਆਂ ਨੇ ਫੈਸਲਾ ਕੀਤਾ ਵੀ ਇਹ ਜਿਹੜਾ ਪਾਣੀ ਆ ਉਹਦਾ ਹੱਲ ਕਰਾਉਣ ਦੇ ਲਈ ਬਾਈ ਤਰੀਕ ਨੂੰ ਬੀਡੀਓ ਦਫ਼ਤਰ ਦੇ ਵਿੱਚ ਜਿਹੜਾ ਧਰਨਾ ਲਗਾਇਆ ਜਾਊਗਾ, ਉਹਦੇ ਲਈ ਸਾਰੇ ਜਿਹੜੇ ਸਹਿਮਤ ਆ ਪਿੰਡਾਂ ਦੇ ਲੋਕ ਆਉਣਗੇ। ਅਸੀਂ ਵੀ ਲੋਕ ਇਨਸਾਫ ਮੰਚ ਵੱਲੋਂ ਇਹਦੀ ਪੂਰੀ ਹਮਾਇਤ ਕਰਦੇ ਹਾਂ, ਅਸੀਂ ਵੱਧ ਚੜ੍ਹ ਕੇ ਸੰਗਤਾਂ ਨੂੰ ਲੈ ਕੇ ਆਵਾਂਗੇ। ਧੰਨਵਾਦ।
ਅੱਜ ਦਰਬਾਰ ਮਈਆ ਭਗਵਾਨ ਜੀ ਦੇ ਡੇਰਾ ਵਿਖੇ ਮੀਟਿੰਗ ਕੀਤੀ ਗਈ। ਸਾਰੇ ਮੋਹਤਬਾਰ ਵਿਅਕਤੀ ਇੱਥੇ ਇਕੱਠੇ ਹੋਏ ਆ। ਰਾਮਗੜ੍ਹ ਦੀ ਪੰਚਾਇਤ, ਸਾਡੇ ਸਰਪੰਚ ਸਾਬੀ ਜੀ ਵੀ ਆਏ ਆ ਤੇ ਹੋਰ ਸਾਰੇ ਮੋਹਤਬਾਰ ਸੱਜਣ ਆਏ ਆ। ਜਿਹੜਾ ਪਾਣੀ ਲਗਾਤਾਰ ਤੁਸੀਂ ਦੇਖ ਰਹੇ ਹੋ ਰੋਡ ਤੇ ਪੈ ਰਿਹਾ ਆ, ਜਿਹੜਾ ਲੋਕਾਂ ਦੀ ਜਿਹੜਾ ਪਾਣੀ ਪੈ ਰਿਹਾ ਆ, ਉਹ ਬਹੁਤ ਗੰਭੀਰ ਮਸਲਾ ਹੋਇਆ ਪਿਆ ਆ। ਉਸ ਸੰਬੰਧ ਦੇ ਵਿੱਚ ਅੱਜ ਅਸੀਂ ਮੀਟਿੰਗ ਕੀਤੀ ਆ। ਸਹਿਮਤੀ ਦੇ ਨਾਲ ਅਸੀਂ ਇਹ ਸੋਚਿਆ ਵੀ ਜਿਹੜਾ ਰਾਮਗੜ੍ਹ ਦੀ ਬਲਾਕ ਸੰਮਤੀ ਦੀ ਜ਼ਮੀਨ ਆ, ਉਹਦੇ ਵਿੱਚ ਬੀਡੀਪੀਓ ਫਿਲੌਰ ਨੂੰ ਅਸੀਂ ਬੇਨਤੀ ਕਰਾਂਗੇ ਵੀ ਦੋਵਾਂ ਪੰਚਾਇਤਾਂ ਦੀ ਸਹਿਮਤੀ ਆ ਕਿ ਜਿਹੜੀ ਪੰਚ- ਬਲਾਕ ਸੰਮਤੀ ਜ਼ਮੀਨ ਪਈ ਆ, ਉਹਦੇ ਵਿੱਚ ਇਹ ਸੀਵਰੇਜ ਦਾ ਕਨੈਕਸ਼ਨ ਕਰਕੇ ਰਾਮਗੜ੍ਹ ਦਾ ਪਾਣੀ ਪਾਇਆ ਜਾਵੇ ਜੀ। ਅਸੀਂ ਤੁਹਾਡੇ ਬਹੁਤ ਧੰਨਵਾਦ ਹੋਵਾਂਗੇ ਤੇ ਇਹ ਬੇਨਤੀ ਸਾਡੀ ਸਵੀਕਾਰ ਕਰਨਾ ਜੀ। ਜੇ ਤੁਸੀਂ ਇਹ ਬੇਨਤੀ ਨਹੀਂ ਸਾਡੀ ਸਵੀਕਾਰ ਕਰਦੇ ਤਾਂ ਬਾਈ ਤਰੀਕ ਨੂੰ ਸਵੇਰੇ ਦਸ ਵਜੇ ਬੀਡੀਪੀਓ ਦਫ਼ਤਰ ਫਿਲੌਰ ਵਿਖੇ ਧਰਨਾ ਲਾਇਆ ਜਾਏਗਾ।